ਸਾਰੀਆਂ ਸੰਗਤਾਂ ਨੂੰ ਜਗੁਰudev ਧੰਨ रविदास ਔਰ ਅੱਜ ਅਸੀਂ ਖੁਰਾਲਗੜ੍ਹ ਸਾਹਿਬ ਦੀ ਇਤਿਹਾਸਿਕ ਤੇ ਸਾਨਾਮੱਤੇ ਧਰਤੀ ਦੇ ਨਾਤਮਸਕ ਹੋਣ ਲਈ ਆਏ ਆ ਸੋ ਇਹ ਧਰਤੀ ਜਿੱਥੇ ਗੁਰੂ ਸਾਹਿਬ ਨੇ 4 ਸਾਲ 2 ਮਹੀਨੇ ਤੇ 11 ਦਿਨ ਤਪੱਸਿਆ ਕੀਤੀ ਔਰ ਇਥੇ ਬਾਣੀ ਦਾ ਪ੍ਰਚਾਰ ਕੀਤਾ ਔਰ ਇਹੀ ਕਾਰਨ ਹੈ ਇਸ ਇਲਾਕੇ ਦੇ ਅੰਦਰ ਜਾਂ ਦੁਆਬੇ ਦੇ ਅੰਦਰ ਲੋਕ ਸ੍ਰੀ ਗੁਰੂ ਅਰਦਾਸ ਮਹਾਰਾਜ ਦੀ ਬਾਣੀ ਦਾ ਵਦੇਰੇ ਉਚਾਰਨ ਕਰਦੇ ਆ ਵਦੇਰੀ ਉਹਨਾਂ ਨਾਲ ਜੁੜੇ ਆ ਸੋ ਇਹ ਜਿਹੜੀ ਧਰਤੀ ਅੱਜ ਇੱਥੇ ਰਾਜਪਦਰੀ ਸਮਾਗਮ ਪੰਜਾਬ ਸਰਕਾਰ ਵੱਲੋਂ ਸੰਤਾਂ ਮਹਾਪੁਰਸ਼ਾਂ ਦੀ ਗਵਾਈ ਦੇ ਵਿੱਚ ਕੀਤਾ ਜਾ ਰਿਹਾ ਸੋ ਸ੍ਰੀ ਗੁਰੂ ਅਰਦਾਸ ਮਹਾਰਾਜ ਦੀ ਜਨਮ ਸਤਾਪ ਦੀ ਸਾਡੀ ਜ਼ਿੰਦਗੀ ਚ ਆ ਰਹੀ ਹੈ ਇਹ ਸਾਡੇ ਲਈ ਭਾਗਾ ਵਾਲਾ ਮੈਂ ਸਮਝਦਾ ਕਿ ਮੌਕਾ ਔਰ ਸ੍ਰੀ ਗੁਰੂ ਅਰਦਾਸ ਮਹਾਰਾਜ ਜੀ ਜਿਨ੍ਹਾਂ ਨੇ ਆਪਣੀ ਬਾਣੀ ਦੇ ਅੰਦਰ ਆਪਣੇ ਫਲਸਫੇ ਦੇ ਰਾਹੀਂ ਉਸ ਵੇਲੇ ਸੱਚ ਨੂੰ ਸੱਚ ਕਿਹਾ ਜਦੋਂ ਸਮਾਜ ਦੇ ਅੰਦਰ ਬੜਾ ੱੱੱਕੇ ਦਾ ਰਾਜ ਸੀਗਾ ਜਾਤ ਪਾਤ ਦਾ ਭੋਲ ਵਾਲਾ ਸੀਗਾ ਸ਼ੂਆ ਸੂਤ ਸਿਖਰਾਂ ਦੇ ਸੀਗੀ ਔਰਤਾਂ ਨੂੰ ਕੋਈ ਅਧਿਕਾਰ ਨਹੀਂ ਸੀਗੇ ਪਰ ਗੁਰੂ ਸਾਹਿਬ ਨੇ ਆਪਣੇ ਤਾਰਕ ਔਰ ਵਿਵੇਕ ਦੇ ਰਾਹੀਂ ਜਿੱਥੇ ਉਸ ਜ਼ੁਲਮ ਦਾ ਨਖੇਦੀ ਕੀਤੀ ਤੇ ਨਾਲ ਦੀ ਨਾਲ ਸੰਗਤਾਂ ਨੂੰ ਆਪਣੇ ਨਾਲ ਜੋੜਿਆ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਗੁਰੂ ਸਾਹਿਬ ਨੇ ਕੱਲਾ ਬਾਣੀ ਦੇ ਅੰਦਰ ਰੋਹਾਨੀਅਤ ਦੇ ਰਾਹੀਂ ਹੀ ਲੋਕਾਂ ਨੂੰ ਆਪਣੇ ਨਾਲ ਨਹੀਂ ਜੋੜਿਆ ਬਲਕਿ ਇੱਕ ਸਟੈਪ ਅੱਗੇ ਜਾ ਕੇ ਉਹਨਾਂ ਨੇ ਇੱਕ ਰਾਜ ਦੀ ਕਲਪਨਾ ਵੀ ਕੀਤੀ ਔਰ ਉਹ ਲਿਖਦੇ ਆ ਕਿ ਐਸਾ ਚੋ ਰਾਜ ਮੈਂ ਜਹਾਂ ਮਿਲੇ ਸਭਨ ਕੋ ਆਨ ਛੋੜ ਵੱਡੋ ਸਭ ਸੰਭ ਸੇ ਰਬਦਾਸ ਰੇ ਪ੍ਰਸਾਨ ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਉਸ ਵੇਲੇ ਉਹਨਾਂ ਦੀ ਬਾਣੀ ਤੋਂ ਪ੍ਰਭਾਵਿਤ ਹੋ ਕੇ ਜਿੱਥੇ ਗਰੀਬ ਗੁਰਬੜੇ ਲੋਕ ਉਹਨਾਂ ਦੇ ਅ ਸਿੱਖ ਕੇ ਬਣੇ ਉਹਦੇ ਦੋ ਪ੍ਰਭਾਵਤੋ ਕਿ ਉਸ ਵੇਲੇ ਦੇ ਜਿਹੜੇ ਸਿਆਣੇ ਸੁਝਵਾਨ ਲੋਕ ਭਾਵੇਂ ਕੁਝ ਰਾਜੇ ਵੀ ਸਾਨ ਚੰਗਿਆਂ ਘਰਾਜੋ ਸਾਨ ਉਹ ਵੀ ਗੁਰੂ ਪਾਰਾ ਜੀ ਨੂੰ ਆਪਣਾ ਗੁਰੂ ਮੰਨਣ ਲਈ ਆਏ ਸੋ ਇਹ ਜਨਮ ਸਾਹਿਬ ਦੀ ਮਰਾਈ ਜਾ ਰਹੀ ਹੈ ਸਾਰਾ ਸਾਲ ਪੰਜਾਬ ਚੱਲਣੀ ਹੈ 12 ਰੇਲ ਗੱਡੀਆਂ ਪੰਜਾਬ ਦੇ ਵਿੱਚੋਂ ਕਾਂਸੀ ਨੂੰ ਚੱਲਣਗੀਆਂ ਜਿੱਥੇ ਗੁਰੂ ਮਹਾਰਾਜ ਦਾ ਜਨਮ ਹੋਇਆ ਸਾਰਾ ਸਾਲ ਔਰ ਪਿੰਡਾਂ ਦੇ ਵਿੱਚ ਡਰੋਨ ਸ਼ੋ ਹੋਣਗੇ ਮੈਰਾਥਨ ਹੋਣਗੀਆਂ ਤੇ ਜੰਗਲਾਤ ਮਹਿਕਬੇ ਵੱਲੋਂ 6.5 ਲੱਖ ਬੂਟੇ ਗੁਰੂ ਸਾਹਿਬ ਦੀ ਜਨਸਤਾਪ ਦੀ ਨੂੰ ਸਵਰਪਿਤ ਲਾਇਆ ਜਾ ਰਹੇ ਆ ਗੋਸ਼ਟੀਆਂ ਹੋਣਗੀਆਂ ਸਕੂਲਾਂ ਕਾਲਜਾਂ ਦੇ ਅੰਦਰ ਔਰ ਪੰਜਾਬ ਸਰਕਾਰ ਨੇ ਸ੍ਰੀ ਸੱਚਖੰਡ ਬੱਲਾਂ ਦੇ ਅੰਦਰ ਇੱਕ 10 ਏਕੜ ਜ਼ਮੀਨ ਜਿਹੜੀ ਡੇਰੇ ਨੂੰ ਲੈ ਕੇ ਦਿੱਤੀ ਆ ਉੱਥੇ ਸ੍ਰੀ ਗੁਰੂ ਰਵਦਾਸ ਬਾਣੀ ਅਧਿਨ ਕੇਂਦਰ ਬਣੇਗਾ ਤੇ ਉਸ ਕੇਂਦਰ ਦੇ ਉੱਤੇ ਕਰੋੜਾ ਰੁਪਏ ਜਿਹੜੇ ਸਰਕਾਰ ਨੇ ਲਾਣੇ ਆ ਪੰਜਾਬ ਸਰਕਾਰ ਨੇ ਉਹ ਲੱਗਣ ਤੋਂ ਬਾਅਦ ਉਥੇ ਬਾਣੀ ਦਾ ਅਧਿਆਨ ਕਰਨ ਦੇ ਲਈ ਵਿਦਿਆਰਥੀ ਆਉਣਗੇ ਚਿੰਤਕ ਆਉਣਗੇ ਤੇ ਮੈਂ ਸਮਝਦਾ ਉਹ ਜਾ ਕੇ ਸਮਾਜ ਨੂੰ ਗੁਰੂ ਸਾਹਿਬ ਦੀ ਬਾਣੀ ਦੱਸਣਗੇ ਜਾ ਕੇ ਉਸ ਤੋਂ ਬਾਅਦ ਸੋ ਵੱਡੇ ਪ੍ਰੋਗਰਾਮ ਜਿਹੜੇ ਆ ਪੰਜਾਬ ਦੇ ਵਿੱਚ ਲਿਖੇ ਗਏ ਆ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਬਣਿਆ ਜਾਵੇ ਤਾਂ ਜੋ ਜਨਮ ਸਤਾਪ ਦੀ ਨੂੰ ਅਸੀਂ ਹੋਰ ਬਧੇਰੇ ਸਾਰਥਕ ਟੰਗਣਾ ਬਣਾ ਸਕੀਏ ਸੋ ਅੱਜ ਮਾਨ ਜੋ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਜੀ ਇੱਥੇ ਆ ਰਹੇ ਨੇ ਤੇ ਬਹੁਤ ਵੱਡੇ ਪ੍ਰੋਗਰਾਮ ਹੈ ਹਜ਼ਾਰਾਂ ਦੀ ਗਿਣਤੀ ਚ ਸੰਗਤਾਂ ਦੇਸ਼ ਵਿਦੇਸ਼ ਚੋਂ ਆ ਰਹੀਆਂ ਨਾ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਇਸ ਮਹਾਨ ਧਰਤੀ ਦੇ ਉੱਤੇ ਮੈਂ ਸਮਝਦਾ ਵੀ ਇਸ ਸਤਿ ਆਪ ਦੀ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਸ਼ਾਨਦਾਰ ਢੰਗ ਨਾਲ ਬਣਾਵਾਂਗੇ